ਟੋਇਆ ਨਾ ਹੋਵੇ।
ਅੱਗੇ ਤੋਂ ਰਾਹ ਬੰਦ ਹੈ, ਰਾਹ ਬੰਦ ਹੈ, ਉਹਨੂੰ ਕਹਿ ਦੋ ਰਾਹ ਨਹੀਂ ਹੈਗਾ, ਗੱਡੀਆਂ
ਤੇ ਸੱਪ ਆ ਗਿਆ, ਭੱਜਿਆ ਨਹੀਂ ਜਾਣਾ ਹਿਸਾਬ ਲਾ ਲਈ।
ਇਹਨਾਂ ਮਗਰ ਕੰਮ ਕਰਨਾ ਕੋਈ ਜਾਵੇ ਜਾਓ। ਚਲਾ ਨਾਲ ਤੈਨੂੰ ਮਾਮਾ ਬੋਲੀ ਕਰ ਜਾ ਜਾ ਉਹਦੇ ਤੇ ਆ ਜਾਓ, ਚਾय ਬਣਾਈਏ। ਬਸ ਆ ਕਰ ਦਈਏ ਯਾਰ, ਤੂੰ ਪੀਆ ਤੂੰ ਬੱਬਰ ਵਾਲੇ ਪਾਣੀ ਚ ਤੂੰ
ਵੀਰ ਜੀ, ਆ ਫੜਿਓ ਫੋਨ ਆਪਣਾ, ਮਾਮਾ ਜੀ ਫੋਨ ਲਾਈਵ ਪਿਆ। ਦੇਖਿਓ ਦੇਖਿਓ।
ਕਰਦੇ ਕਰਦੇ ਤੂੰ, ਚਲੋ ਚਲੋ ਆਪਣਾ
ਉਧਰ ਨਾ ਜਾਈਏ, ਇੱਧਰ ਨੂੰ ਆ ਜਾਓ,
ਇੱਧਰ ਨੂੰ, ਇੱਧਰ ਇੱਧਰ। ਮਾਮਾ ਜੀ, ਇੱਧਰ ਨੂੰ ਆਇਓ।
ਵੈਸਾ ਵੀਰੇ, ਜਦ ਤੱਕ ਬੈਗ ਨਹੀਂ ਆਉਂਦੇ ਆਪਾਂ।
ਹਾਂ, ਉੱਧਰ ਤਾਂ ਜਾਣ ਦੀ ਲੋੜ ਹੀ ਨਹੀਂ।
ਉਧਰ ਤਾਂ ਬਾਈ ਬੜਾ ਬੁਰਾ ਹਾਲ ਹੈ।
ਰਾਜੂ ਭਾਈ।
ਨਾਲੇ ਦਾ ਪਾਣੀ ਜਿੰਨਾ ਨਾ ਸਾਰਾ ਬਾਹਰ ਫਲੋ ਮਾਰ।
ਇੱਧਰ ਆ ਜਾ। ਅਸੀਂ ਬੈਗ ਲਾਉਣ ਲੱਗੇ ਆ, ਬੈਗ ਲਾਉਣੇ ਆ। ਆ ਨਾ ਥੋੜਾ ਜਿਹਾ ਤੁਸੀਂ ਨਾ ਪਰਹੇਜ਼ ਕਰੋ ਯਾਰ ਆ ਪਾਣੀ ਦਾ।
ਕੋਈ ਗੱਡੀਆਂ ਗੁੱਡੀਆਂ ਨਾ। ਇੱਕ ਤਾਂ ਭਾਜੀ ਬਿਜਲੀ ਵਾਲੇ ਨੂੰ ਨਾ ਸਪੈਸ਼ਲੀ ਮਨਾ ਕਰ ਦੋ, ਇੱਥੇ ਲਾਈਟ ਨਾ ਚਾਲੂ ਕਰਨ, ਕਿਉਂਕਿ ਕਰੰਟ ਦਾ ਭਾਜੀ ਪੂਰਾ ਪੂਰਾ ਚਾਂਸ ਆ, ਤਾਰ ਉਹ ਸਾਰਾ ਡੁੱਬ ਗਿਆ।
ਹੈਂ ਕਾਕੂ, ਉਹ ਕਾਕੂ ਚਾ- ਇਹ ਸਾਰੇ ਬਿਜਲੀ ਵਾਲਿਆਂ ਨੂੰ ਕਹਿੰਦੇ ਤੂੰ ਕਹ ਇੱਧਰੋਂ ਚੱਕ ਦੋ ਸਾਰੇ ਅਹ, ਸੋ- ਸਭ
ਇਹ ਬਹੁਤ ਜ਼ਰੂਰੀ ਹੈ ਭਾਜੀ।
ਬੈਗ ਕਹਤੇ ਉਹਨੂੰ ਲਿਆਓ, ਮੰਗਾਓ, ਫਿਰ ਉੱਥੇ ਲਵਾਈਏ ਆਪਾਂ। ਯਾਰ ਇੱਥੇ ਮੰਗਾਓ, ਇੱਥੇ ਲਾਉਣ ਦਾ ਹੀ ਲੋੜ।
ਫਿਰ ਅਸੀਂ ਤਾਂ ਕਰਕੇ ਬੰਦ ਸੀ ਭਾਜੀ, ਕਿਉਂਕਿ ਗੱਡੀ ਵਾਲੇ ਨਾ ਮਾਰ ਰਹੇ ਜੋ ਸਾਰਾ ਪਾਣੀ ਉੱਧਰ ਜਾ ਰਿਹਾ।
ਇੱਥੇ ਮੰਗਾਓ ਬੈਗ, ਬੈਗਾਂ ਦੀ ਤਾਂ ਇੱਥੇ ਲੋੜ ਆ। ਆਹੋ, ਉੱਥੇ ਜੇਸੀਬੀ ਨਾ ਕਰ ਦੋ, ਇੱਥੇ ਬੈਗ ਮੰਗਾ ਲਓ। ਹੈਂ?
ਮਿੱਟੀ ਨਾਲ ਹੀ ਹੋਣਾ ਭਾਜੀ,
ਮਿੱਟੀ ਪਾਣੀ ਦੇ ਵਿੱਚ ਟਿਕਣੀ ਨਹੀਂ ਨਾ ਹਜੇ।
ਟਿਕਣੀ ਨਹੀਂ ਕੋਈ।
ਪਹਿਲਾਂ ਬੋਰੀ ਰੱਖ ਕੇ ਬਾਅਦ ਚ ਉੱਪਰ ਮਿੱਟੀ ਲੱਗੇਗੀ, ਬਾਅਦ 'ਚ ਮਿੱਟੀ ਲੱਗੇਗੀ।
ਪਹਿਲਾਂ ਬੋਰੀਆਂ ਉੱਪਰ ਮਿੱਟੀ ਪਾ ਦਾਂਗੇ, ਕਿਉਂਕਿ ਮਿੱਟੀ ਖੁਰ ਜਾਣੀ ਹੈ ਪਿੱਛੋਂ।
ਐਸਾ ਹੀ ਹੋਣਾ।
ਜਿਵੇਂ ਮੇਰੇ ਉੱਤੇ ਛੋਟੀ ਕੁੜੀ ਦੇ ਨਾ ਪਹਿਲਾਂ ਬੋਰੀਆਂ ਲਾ ਕੇ ਬਾਅਦ ਚ ਉੱਪਰ ਮਲਬਾ ਪਾਇਆ।
ਇਹ ਤਾਂ ਭਾਜੀ ਬੋਰੀਆਂ ਦੇ ਵਿੱਚ ਮਿੱਟੀ ਪਾ ਕੇ ਰੱਖ ਦਈਏ ਨਾ, ਉਹਦੇ ਨਾਲ ਵੀ ਸਹੀ ਹੈ।
ਹਾਂ,
ਆਪਾਂ ਤਾਂ ਐਂਡ 'ਚ ਰੱਸੀ ਬੰਨਤਾ, ਗੱਡੀਆਂ ਵਾਲੇ ਰੁਕਦੇ ਨਹੀਂ।
ਨਹੀਂ, ਵਧੀਆ ਕੀਤਾ।
ਉਹ ਇੱਧਰ ਸਾਰਾ ਪਾਣੀ ਜਾ ਰਿਹਾ, ਸਾਰਾ ਨੁਕਸਾਨ ਹੋ ਗਿਆ ਸਮਾਨ ਦਾ।
ਨਹੀਂ, ਵਧੀਆ ਕੀਤਾ। ਨਾਲੇ ਇਹਨਾਂ ਨੂੰ ਕੋਈ ਨਹੀਂ, ਇਹ ਤਾਂ ਸਾਲੇ ਫ੍ਰੀ ਚ ਇੰਜੋਏ ਕਰਨ ਵਾਲੇ ਲੋਕ ਹੁੰਦੇ ਆ ਜਿਹੜੇ ਗੱਡੀਆਂ, ਚਾਹੇ ਕੋਈ ਕੰਮ ਹੋਵੇ ਨਾ ਹੋਵੇ, ਚਲੋ ਚੱਲੀਏ ਕੱਢ ਕੇ ਆਈਏ ਗੇੜਾ। ਹੈ ਕੋਈ ਸਵਾਰਨਾ ਤਾਂ ਹੈ ਨਹੀਂ, ਵਿਗਾੜਨੀ ਚ।
ਇੱਕ ਤਾਂ ਭਾਜੀ ਸਪੈਸ਼ਲੀ ਸੈਕਿੰਡ ਟਾਈਮ ਰਿਕੁਐਸਟ ਕਰ ਰਹੇ ਤੇ ਬਿਜਲੀ ਬੰਦ ਕਰਵਾ ਦਿਓ
ਹੋ ਗਿਆ, ਹੋ ਗਿਆ।
ਕਿਉਂਕਿ ਜੇ ਆ ਵੀ ਗਈ ਨਾ, ਸਾਰੇ ਜਾਣੇ ਤੇ ਕਰੰਟ ਲੱਗ।
ਨਹੀਂ ਨਹੀਂ, ਹੋ ਗਿਆ, ਕਹਿ ਕੇ ਕਾਕੂ ਕਰਾ ਦੇ। ਉਹ ਇੱਧਰ ਦੀ ਆ ਓਏ, ਇੱਧਰ ਦੀ ਆ, ਇੱਧਰ।
ਓਏ, ਪਿੱਛੇ ਮੁੜ ਜਾ।
ਰਹਿੰਦੇ ਰਹਿੰਦੇ
ਸਾਈਕਲ ਹੀ ਨੇ।
ਆਓ, ਆ ਜਾ, ਆ ਜਾ।
ਇਧਰ ਰਸਤਾ ਠੀਕ ਹੈ ਭਾਜੀ, ਸਹੀ ਹੋ ਗਿਆ।
ਇੱਧਰਲੇ ਪਾਸੇ।
ਹਾਂਜੀ ਹਾਂਜੀ, ਆਰਾਮ ਨਾਲ ਹੈ।